ਬੋਲੋ ਜੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ ਹੁਦਿਆ ਕੀ ਅਰਦਾਸ ਸਮਾਰੀ ਜੀਓ ਪ੍ਰਿੰਸ ਸਾਹਿਬ ਤੇਰਾ ਕੋ ਨਾਮ ਅੰਛ ਤੇਰੀ ਵਡਿਆਈ ਕੋ ਨਾਮ ਨਾਲ ਜਾਣਾ ਮੇਰਾ ਸੇਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਪਗੋਤੀ ਜੀ ਕੀ ਸਹਾਇ ਵਾਹਿ ਸ੍ਰੀ ਪਗੋਤੀ ਜੀ ਕੀ ਪਾਸ਼ਾਹੀ ਦਸਵੀਂ ਪ੍ਰੇਤਾਂ ਭਗਤੀ ਸਿਮਰਖੈ ਗੁਰਨਾਦ ਕਲੀਂ ਤੇ ਆਏ ਫਿਰ ਅੰਗਦ ਗੁਰ ਤੇ ਅਮਰਦਾਸ ਸ੍ਰੀ ਰਾਮਦਾਸ ਜੀ ਦੀ ਸਹਾਇ ਅਰਜਨਰ ਗੋਬਿੰਦਨੋਂ ਸਿਮਰੋ ਸ੍ਰੀ ਹਰਿ ਆਈ ਸ੍ਰੀ ਅਰਕਿਸ਼ਨ ਤੇ ਆਈ ਹੈ ਜੀ ਡਿਠਾ ਸਾਧੂ ਵਜਾਈ ਇੱਕ ਬਹਾਦਰ ਸਿਮਰੈ ਕਰਨੂਨ ਦੇ ਆਵੈ ਤਾਈ ਸਭ ਥਾਈ ਉਹ ਐਸਾ ਹੈ ਦਸਵਾ ਪਾਛਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਉਹ ਐਸਾ ਹੈ ਦਸਾਂ ਪਾਸ਼ੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗੰਗ ਸਾਹਿਬ ਜੀ ਦੇ ਪਾਠ ਦੀਦਾਰ ਦਾ ਧੰਨਤਰ ਖਾਲਸਾ ਜੀ ਸਾਈ ਬੋਲੋ ਜੀ ਵਾਹਿਗੁਰੂ ਪਿਆਰਿਆਂ ਚੋਆ ਸਭ ਜਦਿਆਂ 40 ਮੁਕਤਿਆਂ ਹਟੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜੱਪਿਆ ਵੰਡ ਕੇ ਛਕਿਆ ਦੀਗ ਚਲਾਈ ਤੇਗ ਵਾਹੀ ਦੇਖੇ ਅੰਡਠ ਕੀਤਾ ਦਿਨਾ ਪਿਆਰਿਆਂ ਸੁਚਾਰਿਆਂ ਦੀ ਕਮਾਈ ਦਾ ਅੰਤਰ ਖਾਲਸਾ ਜੀ ਸਾਹਿਬ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੇ ਸੀ ਦਿੱਤੀ ਬੰਦ ਬੰਦ ਕਟਵਾਏ ਖੋਪਰੀਆਂ ਲਵਾਈਆਂ ਚਰਖੀਆਂ ਤੇ ਚੜੇ ਤਨ ਆਰਿਆ ਨਚਰਾਏਗੀ ਗੁਰਦੁਆਰਿਆਂ ਦੇ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮਨੀ ਆਰਿਆ ਸਿੱਖੀ ਸਦਕੇ ਸੰਸਾ ਸੰਗ ਨਿਭਾਈ ਪੰਨਾਂ ਤਖਤਾਂ ਸਰਬੱਤ ਗੁਰਦੁਆਰਿਆਂ ਗੁਰਤਾਮਾ ਸ਼ਹੀਦਾਂ ਭਗਤਾਂ ਜੀ ਖਾਤਿਆਂ ਅੰਤਰ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤਾਵੇ ਚੇਤਾਵਨ ਕਾ ਸਦਕਾ ਸੰਗ ਸੁਖ ਹੋਵੇ ਨਾਨਕ ਖਾਲਸਾ ਜੀ ਸਾਹਿਬ ਤਾਤਾਂ ਰਛਿਆ ਰਿਆ ਦੇਖਤੇ ਪਤੇ ਬਿਰਦ ਕੀ ਪੈਜ ਪੰਦ ਕੀ ਜੀਤ ਸ੍ਰੀ ਸਾਹਿਬ ਜੀ ਸਾਹਿਬ ਜੀ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਣ ਕੇ ਸਦਾਨ ਨਰਨ ਦਾਣ ਵੀ ਬੇਕ ਦਾਣ ਸ਼ਹਾ ਦਾਣ ਭਰੋਸਾ ਦਾਣ ਦਾਣਾ ਸਰਦਾ ਦਾਣ ਨਾਮ ਦਾਣ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਇਸ਼ਨਾਨ ਚੋਕੀਆਂ ਝੰਡੇ ਮੰਗੇ ਜੁਗੋ ਜੁਗਾ ਟਲ ਧਰਮ ਕਾ ਜੇਕਾਰ ਖਾਲਸਾ ਜੀ ਸਾਹਿਬ ਬੋਲੋ ਜੀ ਸਿੱਖਾਂ ਦਾ ਮੰਨੀਆਂ ਮਤੋ ਚੀ ਮਤ ਦੇ ਰਾਖੀ ਕਾਲਪੁਰ ਖਾਮਣੀ ਪੰਦ ਦੇ ਸਹਾਇ ਸਾਈ ਦਾ ਤਾਰ ਜੀ ਉਸ ਇਨਨ ਖਾਨਾ ਸਾ ਹੋਰ ਗੁਰਦੁਆਰਿਆਂ ਗੁਰਤਾਂਵਾਂ ਜਿਨ੍ਹਾਂ ਤੋਂ ਪੰਦ ਨੂੰ ਵੀ ਛੋੜਿਆ ਗਿਆ ਹੈ ਖੁੱਲੇ ਦਰਸ਼ਨ ਸੇਵਾ ਸੁਭਾਲ ਦੀ ਨਾਲ ਦਾ ਖਾਲਸਾ ਜੀ ਨੂੰ ਵਰਖ ਹੋਏ ਇਹਨਾਂ ਮਾਨਿਆਂ ਦੇ ਮਾਨ ਵਾਹਿਗੁਰੂ ਨਿਤਾਣਿਆਂ ਦੇ ਤਾਣ ਸਤਿਗੁਰੂ ਨੇ ਉਟਿਆਂ ਦੀ ਓਟ ਤੁੰਤਨ ਸਾਈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ ਆਪ ਜੀਆਂ ਦੇ ਜੋ ਰਸੋ ਨਰਗਰ ਨਿਵਾਸੀਆਂ ਵੱਲੋਂ ਅਰਦਾਸ ਬੇਨਤੀ ਜੋਦੜੀਏ ਦਾਤਾ ਜੀ ਕਿਰਪਾ ਕਰਨੀ ਜੇ ਪੰਜਾਬ ਵਿੱਚ ਜੋ ਹੜਾ ਆਇਆ ਉਹਨਾਂ ਦੇ ਕਿਰਪਾ ਕਰਕੇ ਜੋ ਬੇਜਵਾਨ ਪਸ਼ੂਆਂ ਅਤੇ ਇਨਾਨ ਮੁਰਖਾਂ ਉੱਥੇ ਗਏ ਸੀਗਾ ਤੇ ਸੀਸ ਤੇ ਮਿਹਰ ਪਰਿਆਥਰ ਕੋ ਦਾਤਾ ਜੀ ਕਿਰਪਾ ਕਰਨੀ ਹੈ ਜੀ ਭੁੱਲਣ ਹਾਰਾਂ ਭੁੱਲਣ ਅੰਦਰ ਸਭ ਕੋ ਪੁੱਲ ਗੁਰੂ ਕਰਤਾ ਦਾਤਾ ਜੀ ਕਿਰਪਾ ਕਰਨੀ ਹੈ ਜੀਵਾ ਤੋਂ ਜੋ ਵੀ ਭੁੱਲਾਂ ਗਲਤੀਆਂ ਉਹਨਾਂ ਮਾਫ ਕਰਨੀਆਂ ਅਤੇ ਜੋ ਇਹ ਪੰਜਾਬ ਦੇ ਸੀਤ ਦਾ ਦਾਤਾ ਜੀ ਉਹ ਪੰਜਾਬ ਦੇ ਇਹ ਜੋ ਹੜ੍ਹ ਆਏ ਨੇ ਉਹਨਾਂ ਦੇ ਸੀਸ ਤੇ ਕਿਰਪਾ ਕਰੋ ਸਾਰਿਆਂ ਦੇ ਸੀਸ ਤੇ ਮਿਹਰ ਪਰਿਆਥ ਰੱਖੋ ਤੇ ਪਾਣੀ ਦਾ ਵਹਾਅ ਘਟ ਕਰਨ ਦੀ ਕਿਰਪਾਲਤਾ ਕਰਨੀ ਦਾਤਾ ਜੀ ਕਿਰਪਾ ਕਰਨੀ ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰ ਸੰਭਾਲੇ ਹੱਥ ਦੀ ਰਾਖ ਹੈ ਆਪਣੇ ਖੋਸ ਸਾਥ ਸਾਹ ਪ੍ਰਤਿਪਾਲੇ ਦਾਤਾ ਜੀ ਕਿਰਪਾ ਕਰਨੀ ਇਹਨਾਂ ਸਾਰਿਆਂ ਜੀਵਾਂ ਜੰਤੂਆਂ ਤੇ ਅਤੇ ਇਹਨਾਂ ਮਰੁੱਖਾਂ ਵੀਰਾਂ ਤੇ ਸਾਰਿਆਂ ਤੇ ਜਿੰਮੇਦਾਰਾਂ ਵੀਰਾਂ ਦੇ ਸੀਸ ਤੇ ਮਿਹਰ ਪਰਿਆਥ ਰੱਖਣਾ ਇਹ ਜੋ ਮਾਲ ਪਛਲ ਡੰਗਰਾ ਜੀ ਦਾਤਾ ਜੀ ਉਹ ਖੇਤਾਂ ਦੇ ਜ਼ਮੀਨਾਂ ਦੇ ਅਸੀਸ ਤੇ ਵੀ ਮੇਰ ਪ੍ਰਿਆਤ ਰੱਖੋ ਕਿਰਪਾ ਕਰੋ ਦਾਤਾ ਜੀਓ ਆ ਦੁਕਾਲੰਗ ਪੜਨਾਸੀ ਦਿਆਲਕ ਰੂਪੇ ਸਦਾ ਸੰਗੇ ਆ ਪੰਗੰ ਭੂਤੇ ਬਿਰਤੀ ਕਦੇ ਨਾ ਵੀ ਜਨ ਕੀ ਅਰਦਾਸ ਨਾਨਕ ਜੋਰਗਵੀਨ ਦਾ ਕਾ ਪੂਰਨ ਗੁਣ ਦਾਤਾ ਜੀ ਕਿਰਪਾ ਕਰਨੀ ਸਾਰੀਆਂ ਸੰਗਤਾਂ ਦੀਆਂ ਅਰਦਾਸ ਬੇਨਤੀਆਂ ਪ੍ਰਵਾਨ ਕਰਕੇ ਇਹ ਜੋ ਪੰਜਾਬ ਵਿੱਚ ਆਫਤ ਆਈ ਹੈ ਦਾਤਾ ਜੀ ਇਹਨਾਂ ਦੇ ਸਾਰਿਆਂ ਦੇ ਸੀਸ ਤੇ ਮੇਰ ਪ੍ਰਿਆਤ ਰੱਖੋ ਸੀਥੇ ਮੇਰ ਪਰ ਚੜਦਿਆਂ ਕਲਾ ਬਖਸ਼ੋ ਇਹਨਾਂ ਦੁੱਖਾਂ ਦੇ ਦੇਸਰ ਤੋਂ ਮਟਾਓ ਦਾਤਾ ਜੀ ਕਿਰਪਾ ਕਰਨੀ ਆਪ ਜੀ ਦਾ ਬਾਣੀ ਦਾ ਫਲ ਮਾਣਾ ਓ ਕੀ ਘੜੀ ਨਾ ਦੇਖਣ ਦੇਈ ਆਪਣਾ ਬਿਰਤ ਸੰਭਾਲੇ ਹਾਥ ਦੇ ਰਾਖੇ ਆਪਣੇ ਕੋ ਸਾਥ ਸੰਪਰਪਤ ਪਾਲੇ ਦੁਕਾਨ ਫੜਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੀ ਆਪ ਅੰਗੰਭੂਤੇ ਦਾਤਾ ਜੀ ਨਾ ਬਾਣੀ ਮਹਾਵਾਕ ਸਰ ਕਿਰਪਾ ਕਰਨੀ ਇਹਨਾਂ ਮੇਜਵਾਨ ਜੀਵਾਂ ਤੇ ਅਤੇ ਨ ਮੁਰਖ ਜੀਵਾਂ ਤੇ ਸੀਸ ਤੇ ਮੇਰ ਪ੍ਰਿਆਤ ਰੱਖੋ ਜੇ ਆਪਤਾ ਹੀ ਨੂੰ ਦੂਰ ਕਰੋ ਆញਿਆ ਔਖੜਾ ਦੂਰ ਕਰਨੀਆਂ ਸੀਸ ਤੇ ਮੇਰ ਪ੍ਰਿਆਤਰਾਂ ਸੰਗਤਾਂ ਵੱਲੋਂ ਦਾਤਾ ਜੀਓ ਆਪ ਜੀ ਦੇ ਜਲ ਵਸਤੇ ਦਾਤਾ ਜੀਓ ਮਿੱਠੀ ਚਾਵਨਾ ਦੀ ਦੇਖਾਇ ਕੀਤੀ ਦਰਪਰਮਾਨ ਕਰਨਾ ਪ੍ਰਵਾਨੀ ਦੇਖ ਸੰਗਤਾਂ ਵਿੱਚ ਵਰਤਾਂ ਦੀ ਆਖਿਆ ਉਸ ਦਾਤਾ ਜੀਓ ਆਪ ਜੀ ਦਲ ਦੇ ਜਲ ਦੇਵਤਾ ਜੀਓ ਆਪ ਜੀ ਨੂੰ ਇਹ ਅਰਪਣ ਕਰਨ ਲੱਗੇ ਆਂ ਕਿਰਪਾ ਕਰਨੀ ਇਹ ਸੇਵਾ ਪ੍ਰਵਾਨ ਕਰਨੀ ਅਤੇ ਕਿਰਪਾ ਕਰਕੇ ਇਹਨਾਂ ਜੀਵਾਂ ਸਾਰਿਆਂ ਦੇ ਸੀਸ ਤੇ ਮੇਰ ਪ੍ਰਿਆਤ ਰੱਖੋ ਦੁੱਖਾਂ ਕਲੇਸ਼ਾਂ ਦੇ ਨਾਸ ਕਰਨੇ ਸੁੱਖਾਂ ਦੇ ਪ੍ਰਵੇਸ਼ ਕਰਨੇ ਆਪ ਜੀ ਦੇ ਜੀ ਦਰ ਤੇ ਜੋ ਜੀ ਆਵੇ ਸੋ ਸੁੱਕੀ ਜਾਵੇ ਕਲਾ ਆਪ ਜੀ ਦੇ ਨਾਮ ਦੀ ਵਰਤੇ ਸੇ ਗੁਰੂ ਪਿਆਰੇ ਮੇਲ ਮੇਲੋ ਜਿਨ੍ਹਾਂ ਮਿਲਿਆ ਉਹਦਾ ਪੀਤਰ ਨਾਮ ਚਿਤ ਆਵੇ ਨਾਨਕ ਨਾਮ ਚੜ ਦੀ ਕਲਾ ਤੇਰੇ ਪਾਣੀ ਸਰਬਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ Why? <laughs>